ਸਤਨਾਮ ਵਾਹਿਗੁਰੂ ਸਾਹਿਬ ਜੀ ਤਨ ਸ੍ਰੀ ਮਹਲਾ ਪਹਿਲਾ ਜੀਉ ਤਪਤ ਹੈ ਬਰੁਬਾਰ ਤਪ ਤਪ ਖਪ ਜੈਤਨ ਵਨੀ ਬਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ ਜਿਉ ਤਪ ਤਪ ਹੈ ਬਰੂਆ ਕਪ ਕਪ ਖਪੇ ਬਹੁਤ ਬੇਕਾ ਜੈਤਨ ਵਨੀ ਬਿਸਰ ਜਾਏ ਜਿਉ ਪੱਕਾ बहुता बोलण चखण हुए बिन बोले जन सब सोए रहाओ जिन कन किन जे बोले तात जिन मन राख अग्नी पाए वाज पवन आख सब ਜੇ ਤਾ ਮੋ ਪ੍ਰੀਤ ਸਵਾਦ ਸਭ ਕਾਲਖ ਦਾ ਗਾਂਗ ਦਾਕ ਦਾਕ ਦੋਸ਼ ਮੈਂ ਚੱਲੇ ਆ ਲਾਏ ਦਰਗਾਹ ਦਸਨ ਨਹੀਂ ਗਏ ਕਰਮ ਮਿਲਿਆ ਕਨ ਤੇਰਾ ਨਾਉ ਜਿਤਨਾ ਤਰਨਾ ਹੋਰ ਨਹੀਂ ਤਾਉ ਦੇ ਕੋ ਡੂਬੇ ਨਕਸਾ ਸਾਚਾ ਸਰਬਦਾਤਾ ਕਰਮ ਮਿਲੇ ਅਕਨ ਤੇਰਾ ਨਾਮ ਜਿਤ ਲਗਤਰਨਾ ਹੋਰ ਨਹੀਂ ਤਾਹੋ ਜੇ ਕੋ ਡੂਬੈ ਫਿਰ ਉਹ ਵਸਤ ਨਾਨਕ ਸਾਚਾ ਸਰਬਦਾਤਾ ਵਾਹਿ គ្រਤਿਕਾ ਕਲਸਾ ਵਾਹਿ គ្រਤਿਕ ਕੀ ਫਤਈ